ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਲੈ ਕੇ ਹਾਜ਼ਰ ਹਾਂ ਅੱਜ ਦੀ ਵੀਡੀਓ। ਜੋ ਵੀਡੀਓ 'ਚ ਬਸ਼ੇਰੀ ਤੁਸੀਂ ਦੇਖ ਰਹੇ ਹੋ, ਨੀਲੀ ਚੰਬੀ ਬਸ਼ੇਰੀ ਆ। ਦਸ ਮਹੀਨੇ ਬਸ਼ੇਰੀ ਦੀ ਉਮਰ ਆ, ਸਤਵੰਜਾ ਇੰਚ ਬਸ਼ੇਰੀ ਦੀ ਹਾਈਟ ਆ ਜੀ। ਬਾਲ ਭੌਰੀਆਂ ਦੀ ਸਾਫ ਆ। ਜੌਂਡੀਅਰ ਘੋੜੇ ਦੀ ਬੱਚੀ ਆ। ਰੇਟ ਦੀ ਗੱਲ ਕਰੀਏ ਤਾਂ ਇੱਕ ਲੱਖ ਰੁਪਏ ਬਸ਼ੇਰੀ ਦਾ ਰੇਟ ਆ ਜੀ। ਦਸ ਮਹੀਨੇ ਦੀ ਉਮਰ ਆ, ਸਤਵੰਜਾ ਇੰਚ ਹਾਈਟ ਆ, ਜੌਂਡੀਅਰ ਘੋੜੇ ਦੀ ਬੱਚੀ ਆ, ਬਾਲ ਭੌਰੀਆਂ ਦੀ ਸਾਫ ਆ, ਬਹੁਤ ਹੀ ਸਾਊ ਜੀ ਤੇ ਪਿਆਰੀ ਜੀ ਬਸ਼ੇਰੀ ਹੈ ਜੀ। ਬਾਕੀ ਰੇਟ ਇੱਕ ਲੱਖ ਰੁਪਏ ਆ। ਬਾਕੀ ਬਾਈਆਂ ਮੰਨੀਓ ਮਾਣ ਤਾਣ ਹੋ ਜਾਊਗਾ ਬਾਈ ਰੇਟ ਬੰਨੀਓ। ਤੇ ਸਕਰੀਨ ਤੇ ਨੰਬਰ ਮਾਲਕਾਂ ਦਾ ਦਿੱਤਾ ਹੋਇਆ, ਇੱਕ ਵਾਰੀ ਸੰਪਰਕ ਜ਼ਰੂਰ ਕਰਿਓ ਬਾਈ। ਤੇ ਦੋਸਤੋ, ਇਦਾਂ ਦੀਆਂ ਹੋਰ ਸੇਲ ਪਰਚੇਸ ਵਾਲੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਦਬਾ ਦਿਓ। ਤੇ ਮਿਲਦੇ ਆ ਇਦਾਂ ਦੀ ਹੋਰ ਵੀਡੀਓ ਦੇ ਨਾਲ, ਤਦ ਤੱਕ ਲਈ ਧੰਨਵਾਦ।